ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਘਰੇਲੂ ਵਹਿੜਾਂ ਦਿਖਾਉਣੀਆਂ, ਵਿਦ ਰਿਕਾਰਡ ਡਿਟੇਲ ਇਨਫੋਰਮੇਸ਼ਨ ਸਾਰੀ ਵੀਰ ਤੋਂ ਲੈ ਕੇ ਦੇਵਾਂਗੇ। ਕਿਹੜੇ ਸੀਮਨ ਦੀ ਆਪ ਆ, ਕਿਹੜਾ ਅੱਗੇ ਲੱਗਿਆ ਵਾ, ਘਰੇਲੂ ਵਹਿੜਾਂ ਦੋ ਵਿਕਾਊ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਸਾਡਾ ਜੀ ਕਾਕਾ ਸਿੰਘ, ਪਿੰਡ ਨੱਥੋਵਾਲ,
ਪਿੰਡ ਨੱਥੋਵਾਲ, ਜ਼ਿਲ੍ਹਾ ਲੁਧਿਆਣਾ ਪੈ ਗਿਆ ਆਪਣਾ, ਮਹਿਲ ਕਲਾਂ ਸਾਈਡ ਆ ਗਿਆ ਨਾ,
ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ।
ਤਹਿਸੀਲ ਰਾਏਕੋਟ। ਰਾਏਕੋਟ ਤੋਂ ਕਿੰਨਾ ਰਹਿ ਗਿਆ ਪਿੰਡ ਜੀ ਇਹ?
ਰਾਏਕੋਟ ਤੋਂ 10 ਕਿਲੋਮੀਟਰ,
ਠੀਕ ਹੈ, ਮਹਿਲ ਕਲਾਂ ਤੋਂ
ਮਹਿਲ ਕਲਾਂ ਤੋਂ ਵੀ 10-12 ਤੋਂ 10।
ਜੀ। ਮੋਬਾਈਲ ਨੰਬਰ ਬਾਈ ਜੀ ਆਪਣਾ?
87250 12291,
87250
12291।
12291। ਜਿਹੜੇ ਆਪਾਂ ਪਹਿਲੇ ਨੰਬਰ ਤੇ ਭਲੂਣ ਵੱਛੀ ਦੇਖ ਰਹੇ ਹਾਂ, ਆਪਣੀ ਸੂਆ ਸੂਰੀ ਹੈ ਜੀ ਇਹ ਪਹਿਲਾ,
ਹਾਂਜੀ, ਪਹਿਲਾਂ ਦੋ ਦੰਦ।
ਦੋ ਦੰਦ ਆ।
ਹਾਂਜੀ,
ਠੀਕ ਹੈ, ਕਿਹੜੇ ਸੀਮਨ ਦੀ ਆ ਗਈ ਆਪ ਜੀ ਇਹ?
ਇਹ ਹੈਗੀ 50 062 ਦੀ।
ਅੱਛਾ, ਆਪ ਆ ਗਈ 50 062 ਦੀ। ਤੇ ਅੱਗੇ ਹੁਣ ਸੀਮਨ ਕਿਹੜਾ ਲੱਗਿਆ ਹੋਇਆ ਇਹਦੇ?
ਇਹ ਤੇ ਹੁਣ ਲੱਗਿਆ ਜੈਗੁਆਰ।
ਅੱਛਾ, ਅੱਗੇ ਜੈਗ ਦਾ ਸੀਮਨ ਆ। ਇਹ ਆਪਣੀ ਘਰ ਦੀ ਵੱਛੀ ਤਿਆਰ ਕਰੀ ਪਿਆ ਇਹਦੀ।
ਹਾਂਜੀ, ਘਰ ਦੀ ਇਹ ਫਾਰਮ ਚੋਂ ਲਿਆਂਦੀ ਸੀ ਬੱਚੀ।
ਅੱਛਾ, ਫਾਰਮ ਦੇ ਵਿੱਚੋਂ ਵੱਛੀ ਲੈ ਕੇ ਆਏ ਸੀ ਆਪਾਂ, ਉਹਨਾਂ ਨੇ ਦੱਸਿਆ ਸੀ 50 062 ਦੀ।
ਹਾਂਜੀ, 50 062।
ਠੀਕ ਹੈ, ਅੱਗੇ ਵੀ ਆਪਾਂ 2 ਸਾਲ ਹੋ ਗਏ ਪਹਿਲਾਂ ਵੀਡੀਓ ਕਵਰ ਕਰੀ ਸੀ, ਤੁਸੀਂ ਫਾਰਮ ਚੋਂ ਇੱਕ ਗਾਂ ਲਿਆ ਸੀ ਤੋਕੜ, ਉਹ ਵੀ ਚੰਗੀ ਵਧੀਆ ਤਿਆਰ ਕਰ ਲਈ ਸੀ।
ਹਾਂਜੀ ਹਾਂਜੀ
ਕਹਿੰਦਾ ਬਸ ਚੰਗਾ ਬਰੀਡ ਵਾਲਾ ਪਸ਼ੂ ਦੇਖ ਕੇ ਆਪਾਂ ਮਿਹਨਤ ਕਰ ਲੈਂਦੇ ਆ, ਉਹਨੂੰ ਤਿਆਰ ਕਰ ਲੈਂਦੇ ਆ।
ਹਾਂਜੀ।
ਠੀਕ ਹੈ, ਤੇ ਲਗਭਗ 2-4 ਮਹੀਨੇ ਦਾ ਬੱਚੇ ਲੈਤਾ ਹੋਊ ਫਿਰ ਆਪਾਂ।
ਇਹ ਹਾਂਜੀ 4.5 ਮਹੀਨੇ ਦਾ ਬੱਚਾ ਸੀ।
ਠੀਕ ਹੈ
ਬੱਚੇ ਦੀ ਵੀ ਆਪਣੇ ਕੋਲ ਵੀਡੀਓ ਹੈਗੀ ਹੈ
ਜੀ। ਹੁਣ ਇਹਦੇ ਆਪਦੇ ਹੱਥੀਂ ਆਪਾਂ ਲਵਾਤਾ ਸੀਮਨ ਜੈਗ ਦਾ।
ਜੈਕ ਦਾ।
ਅੱਜ ਇਹਦੇ ਸੂਣ ਦੇ ਵਿੱਚ ਦਿਨ ਕਿੰਨੇ ਬਾਕੀ ਪਏ ਜੀ?
ਤਕਰੀਬਨ ਇਹਦੇ ਹੈਗੇ ਜੀ ਹਲੇ 9-10 ਦਿਨ ਪਏ।
ਅੱਛਾ, 9-10 ਦਿਨ ਸੂਣ ਚ ਪੈਂਡਿੰਗ ਆ। ਤੇ ਬਾਕੀ ਜਿਹੜੇ ਫਾਰਮ 'ਚ ਆਪਾਂ ਲੈ ਕੇ ਆਏ ਤੇ ਬਾਡੀ ਬਣਤਰ ਦੇਖ ਕੇ ਅੰਦਾਜ਼ਾ ਤੁਹਾਨੂੰ ਦੁੱਧ ਕਿੰਨਾ ਕੁ ਦੇ ਦੂ ਹਾਈਐਸਟ ਪਲੂਣ ਇਹ
ਦੁੱਧ ਅੰਦਾਜ਼ਾ ਉਹਨਾਂ ਨੇ ਤਾਂ ਕਿਹਾ ਸੀ ਵੀ ਬੱਚਾ ਇਹ 20 ਤੋਂ ਬਾਹਰ ਦਊਗਾ ਜੀ।
ਜੀ? ਪਰ ਆਪਾਂ ਕਹਿੰਦੇ ਹਾਂ 20 ਕਿਲੋ ਮੰਨ ਕੇ ਬੰਦਾ ਪਰਚੇਸ ਕਰ ਲੇ।
ਜੀ ਜੀ।
ਰੇਟ ਇਹਦਾ ਕੀ ਰਹੂਗਾ?
ਰੇਟ ਫੋਨ ਤੇ ਕਰ ਲਾਂਗੇ।
ਚੀਜ਼ ਦੇ ਹਿਸਾਬ ਨਾਲ ਹੀ ਕਰਾਂਗੇ।
ਹਾਂਜੀ ਜੀ।
ਤੋਰਿਓ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ, ਜੈਗ ਦੀ ਆਪ ਆ ਗਈ, ਸੌਰੀ 50 062 ਦੀ, ਤੇ ਜੈਗ ਤੋਂ ਅੱਗੇ ਪ੍ਰੈਗਨੈਂਟ ਆ। ਤੇ ਵੱਛੀ ਦੀ ਕੁਆਲਿਟੀ ਵਗੈਰਾ ਸਾਫ ਸੁਥਰੀ। ਇੱਕ ਚੀਜ਼ ਹੋਰ ਦੱਸਦਾ, ਇਹ ਆਪਣੇ ਇੱਥੇ ਖੁਦ ਵਾਤਾਵਰਨ ਦੇ ਵਿੱਚ ਫਾਰਮ 'ਚ ਲੈ ਕੇ ਵੀ ਨੇ ਵੱਛੀ ਤਿਆਰ ਕਰੀ ਹੈ। ਜਿਹੜੇ ਕਹਿੰਦੇ ਸੀ ਬਰੀਡ ਤਿਆਰ ਕਰਨੀ ਹੈ, ਇਦਾਂ ਦੀ ਵੱਛੀ ਤੁਹਾਡੇ ਘਰੇ ਚਲੀ ਗਈ। ਇੱਕ ਤਰ੍ਹਾਂ ਦਾ ਜਰਸੀ ਚੀਜ਼ ਦਾ ਇਹਨੇ ਜਾਗ ਹੀ ਲਾ ਦੇਣਾ। ਅੱਗੇ ਸੀਮਨ ਚੰਗਾ ਲੱਗਿਆ, ਜੇਕਰ ਕਰਮ ਵਾਲੀ ਵੱਛੀ ਵਗੈਰਾ ਪਾਉਂਦੀ ਆ ਤਾਂ ਉਹ ਵੀ ਨਾ ਆਪਣੇ ਘਰੇ ਦੋ ਜਾਨਵਰ ਚਲੇ ਜਾਣਗੇ। ਸੋ
ਹਾਂਜੀ, ਬਾਕੀ ਜੈਕ ਦੀ ਆਪਣੇ ਕੋਲ ਡਿਟੇਲ ਹੈਗੀ ਸਾਰੀ।
ਠੀਕ ਹੈ, ਸੋ ਜੈਗ ਦੇ ਸੀਮਨ ਤੋਂ ਗੱਭਣ ਆ, ਸੈਕਸਡ ਲਾਇਆ ਜਾਂ ਨਾਨ ਸੈਕਸਡ ਆ ਜੀ?
ਇਹਨਾਂ ਤਾਂ ਮੈਨੂੰ ਪਤਾ ਨਹੀਂ, ਆਪਾਂ ਅਨਪੜ੍ਹ ਜਿਹੇ ਬੰਦੇ ਆ, ਉਹਨਾਂ ਨੂੰ ਪਤਾ ਹੁੰਦਾ ਜੀ ਡਾਕਟਰਾਂ ਨੂੰ।
ਠੀਕ ਹੈ, ਇੰਨਾ ਖਿਆਲ ਨਹੀਂ ਕਰਿਆ।
ਹਾਂਜੀ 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 ਹਾਂਜੀ।
ਠੀਕ ਹੈ, ਵੈਸੇ ਕਹਿ ਕੇ ਜੈਗ ਦਾ ਭਰਾ ਦਾ ਹਨਾ। ਸੋ ਵੀਰੋ 9-10 ਦਿਨ ਹਜੇ ਪੈਂਡਿੰਗ ਪਿਆ। ਕਹਿੰਦਾ ਬਾਬਾ ਹਜੇ ਤਾਂ ਇਹਨੇ ਲੇਵੇ ਸਿਰਫ 65% ਬਣਾਏਗਾ। ਸੋ ਥਣ ਥੁਣ ਦੇਖੋ ਚਾਰੇ ਨਿਖੜਵੇਂ ਬਿਲਕੁਲ, ਜਿਵੇਂ ਆਪਾਂ ਕਹਿੰਦੇ ਵੀ ਜਰਸੀ ਚੰਗੀ ਲੈਣੀ ਆ। ਕਹਿੰਦਾ ਬਾਬਾ ਜਿਹੜਾ ਵੀਰ ਦੂਰੋਂ ਆ ਜੇ, ਚਾਹੇ 100 ਤੋਂ ਆ ਜੇ, 1000 ਕਿਲੋਮੀਟਰ ਤੋਂ ਆ ਜੇ, ਪਰ ਆ ਕੇ ਇਹ ਨਹੀਂ ਕਹੂਗਾ ਢਿੱਲੋਂ ਗਾਂ ਪਾਈ ਸੀ ਯਾਰ ਸਾਡੇ ਪਸੰਦ ਨਹੀਂ ਆਈ। ਪੂਰੀ ਚੰਗੀ ਚੀਜ਼ ਆਪਾਂ ਤੁਹਾਨੂੰ ਦਿਖਾਤੀ ਅੱਜ।
ਵਿਦ ਰਿਕਾਰਡ ਆਪਾਂ ਲੈ ਕੇ ਦਿੱਤਾ ਇਹਦਾ ਸਾਰਾ, ਤੇ ਰੇਟ ਇਹਦਾ ਫੋਨ ਤੇ ਹੋਊਗਾ ਕੱਲਾ ਵਾ। ਜਿਹੜੀ ਰਹਿ ਗਈ ਗੱਲ, ਜਿਸ ਕਿਸੇ ਵੀਰ ਭਾਈ ਦੇ ਪਸੰਦ ਆਊਗੀ ਤਾਂ ਤੁਸੀਂ ਬਾਈ ਨਾਲ ਸੰਪਰਕ ਕਰਕੇ। ਕਹਿੰਦਾ ਪਰ ਰਸਾ ਰੁਸਾ ਵੀ ਅੱਜ ਹੀ ਨਵਾਂ ਪਾਇਆ ਲੱਗਦਾ ਇਹਦੇ, ਹਨਾ ਜੀ?
ਬਸ ਹੁਣੀ ਪਾਇਆ ਜੀ, ਸੰਗਲ ਤੇ ਹੀ ਹੁੰਦੀ ਹੈ ਜੀ।
ਅੱਗੇ ਅੱਗੇ 2 ਨੰਬਰ ਤੇ ਆਪਾਂ ਡੱਬੀ ਬੈਠ ਦੇਖ ਰਹੇ ਹਾਂ ਜੀ।
ਹਾਂਜੀ, ਇਹ ਹੈਗੀ ਆ।
ਕਿਹੜਾ ਸੂਆ ਸੂੰਦੀ ਹੈ ਜੀ?
ਇਹ ਜੀ ਚਾਰ ਦੰਦ ਦਾ।
ਚਾਰ ਦੰਦ, ਪਹਿਲਾ ਸੂੰਦੇ ਕਿ ਦੂਜੇ?
ਪਹਿਲਾ ਸੂਆ ਜੀ।
ਅੱਛਾ, ਪਹਿਲਾ ਸੂਆ, ਚਾਰ ਦੰਦ, ਤੇ ਵੱਡੀ ਪਲੀ ਪੁਲੀ ਵੀ ਬਹੁਤ ਜ਼ਿਆਦਾ ਹੈ ਨਾ ਜੀ।
ਹਾਂਜੀ, ਵੇਖ ਲਓ ਤੁਸੀਂ ਕੱਦ ਦੇਖ ਲਓ।
ਠੀਕ ਹੈ। ਅੱਜ ਇਹਦੇ ਸੂਣ ਚ ਦਿਨ ਕਿੰਨੇ ਕੁ ਪਏ ਆ?
ਇਹ 20 ਤੋਂ 22 ਦਿਨ।
ਅਸੀਂ ਆਪਾਂ ਦੋ ਬੱਚੀਆਂ ਦੋਨੇ ਲੈ ਕੇ ਪਾਲੀਆਂ
ਹਾਂਜੀ, ਇਹ ਵੱਡੀ ਲਿਆ ਕੇ ਪਾਲੀ ਸੀ।
ਜੀ।
ਇਹ ਤਾਂ ਕਹਿੰਦੇ ਨੇ ਜਿਵੇਂ ਚੱਕੀ ਵਾਲਿਆਂ ਕੋਲੋਂ ਲੈ ਕੇ ਪਾਲੀ ਹੋਈ ਹੈ ਵੱਡੀ।
ਠੀਕ ਆ, ਮੰਨ ਲਾ ਰਾਜੀ ਰੂਜੀ ਵਾਲੀ ਹੋਈ ਹੋਈ ਸੀ, ਰਹਿੰਦੀ ਨਹੀਂ ਸੀ।
ਰਾਜੀ ਬਹੁਤ। ਹਾਂਜੀ ਹਾਂਜੀ ਹਾਂਜੀ, ਆਪਣੇ ਕੋਲੇ ਆ ਕੇ ਆਪਾਂ ਇਹਦੀ ਮਿਹਨਤ ਕੀਤੀ, ਆਪਾਂ ਤਿਆਰ ਕਰ ਲਈ।
ਅੱਛਾ, ਅੱਜ ਸਹੀ ਦਿਨ ਕਿੰਨੇ ਸੂਣ ਚ ਬਾਕੀ ਹੈ?
ਸਹੀ ਯਾਨੀ ਕਿ ਇਹਦੇ 20 22 ਦਿਨ ਤਾਂ ਆਰਾਮ ਨਾਲ ਪਏ
ਅੱਛਾ, 20 ਦਿਨ ਹਜੇ ਪੈਂਡਿੰਗ ਪਏ ਆ।
ਪਏ ਆ ਜੀ।
ਇਹਦਾ ਰਿਕਾਰਡ ਕੋਈ ਨਹੀਂ ਪਤਾ ਆਪਾਂ ਨੂੰ।
ਇਹਦੇ ਰਿਕਾਰਡ ਦਾ ਕੋਈ ਪਤਾ ਨਹੀਂ, ਲੇਕਿਨ ਜਾਤ ਹੀ ਦੱਸੀ ਜਾਂਦੀ ਜੀ।
ਹੁਣ ਇਹਦੇ ਕਿਹੜਾ ਭਰਾਇਆ ਜੀ ਆਪਾਂ?
ਹੁਣ ਇਹਦੇ ਸਾਹੀਵਾਲ ਦਾ ਵਧੀਆ ਟੀਕਾ ਜਿਹੜਾ ਵਧੀਆ ਸ਼ਾਨ ਦਾ ਹੁੰਦਾ, ਉਹ ਲੱਗਿਆ ਹੋਇਆ ਜੀ ਇਹਦੇ।
ਠੀਕ ਹੈ, HF ਦੇ ਆਪਾਂ ਸਾਹੀਵਾਲ ਦਾ ਟੀਕਾ ਰਖਾਤਾ।
ਹਾਂਜੀ ਹਾਂਜੀ ਹਾਂਜੀ, ਇਹਦਾ ਵੀ ਫੋਨ ਤੇ ਹੀ ਕਰਾਂਗੇ।
ਇਹਦਾ ਮੁੱਲ ਵਾੜੀ? ਦੁੱਧ ਕਿੰਨਾ ਕੁ ਦੇ ਦੂਗੀ ਅੰਦਾਜ਼ਾ ਜਾਂ ਇਹ?
ਇਹਦੀ ਮਾਂ ਥੱਲੇ ਸੀਗਾ, ਯਾਨੀ ਕਿ ਉਦੋਂ ਉਹਨਾਂ ਨੇ ਮਤਲਬ 27 28 ਕਿਲੋ ਦੁੱਧ ਚੋਇਆ ਪਹਿਲਾਂ।
ਕਹਿੰਦਾ ਵਾ ਜੱਟ ਸੌਦਾ 24 25 ਵਾਲੀ ਹੈਗੀ ਆ, ਤੇ ਚਾਹੇ 20 ਕਿਲੋ ਮੰਨ ਕੇ ਲੈ ਜੇ ਬੰਦਾ।
ਆਰਾਮ ਨਾਲ ਜੀ, ਇਹ ਤਾਂ 800 ਦੁੱਧ। ਇਹਨੂੰ ਜੀ, ਜੇ ਐਡੀ ਗਾਂ ਨੂੰ 20 ਕਿਲੋ ਦਿੱਤਾ ਤਾਂ ਕੀ ਦਿੱਤਾ ਇਹਨੇ?
ਤੋਰਿਓ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ। ਪਹਿਲਾ ਸੂਆ, ਚਾਰ ਦੰਦ ਬੱਚੀ ਸੂ ਰਹੀ ਆ। ਸੂਣ ਦੇ ਵਿੱਚ ਨੀਅਰ ਅਬਾਊਟ ਇਹਦੇ 20 ਦਿਨ, 20 ਡੇਜ਼ ਪੈਂਡਿੰਗ ਪਏ ਹੈਗੇ, ਤੇ ਸੀਮਨ ਲੱਗਿਆ ਸਾਹੀਵਾਲ ਦਾ। ਰੇਟ ਇਹਦਾ ਫੋਨ ਤੇ ਹੋਊਗਾ। ਪਹਿਲੇ ਸੂਏ ਹੀ ਚੰਗੀ, ਕਿਉਂਕਿ ਡਾਈਟ ਵਗੈਰਾ ਸਾਂਭੀ, ਪਹਿਲਾਂ ਵੀ ਚੰਗੇ ਘਰੋਂ ਰੱਜੇ ਚੱਕੀ ਵਾਲੇ ਘਰੋਂ ਆਈ ਵੀ ਆ, ਤੇ ਬਾਈਆਂ ਨੇ ਲੈ ਕੇ ਚੰਗੀ ਗੌਰ ਕਰ ਲਈ। ਦੋ ਬੱਚੀਆਂ ਲੈ ਕੇ ਬਾਈਆਂ ਦਾ ਮਿਹਨਤ ਨਾਲ ਤਿਆਰ ਕਰੀਆਂ ਮੈਂ, ਦੋਨੇ ਵਿਕਾਊ ਆ। ਪਿੰਡ ਨੱਥੋਵਾਲ, ਜ਼ਿਲ੍ਹਾ ਲੁਧਿਆਣੇ ਦਾ ਪਿੰਡ ਹੈਗਾ, ਤਹਿਸੀਲ ਰਾਏਕੋਟ ਆ। ਦੋ ਬਹਿੜਾਂ ਦਿਖਾਤੀਆਂ ਆਪਾਂ। ਤੇ ਬਾਈ ਜੀ, ਨੰਬਰ ਬੋਲ ਦਿਓ ਆਪਣਾ ਦੁਬਾਰਾ ਇੱਕ ਵਾਰੀ।
ਫੋਨ ਤੇ ਡਰਦੀ ਹੈ ਥੋੜੀ ਜਿਹੀ। ਲਓ।
ਅੱਛਾ, ਠੰਡੀ ਠੰਡੀ ਪੂਰੀ ਫੁੱਲ ਆ ਜੀ।
ਬਿਲਕੁਲ, ਕੋਈ ਮਤਲਬ ਹੀ ਨਹੀਂ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
87250 ਜੀ, 12291।
87250 12200 ਸੀ।
12291, ਲਓ। 91 ਜੀ, 91।
ਸੋ ਵੀਡੀਓ ਦੇਖਣੇ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ।
ਕੋਈ ਮਤਲਬ ਹੀ ਨਹੀਂਗਾ।